ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ, ਚੇਤਨ ਜੋੜਮਾਜਰਾ ਜੀ ਐਮਐਲਏ, ਉਹ ਸਕੂਲ ਵਿੱਚ ਗਏ ਸੀਗੇ। ਉਹਨਾਂ ਨੇ ਬੱਚਿਆਂ ਸਾਹਮਣੇ ਗੁਰੂਆਂ ਦੀ ਇਨਸਲਟ ਕੀਤੀ, ਉੱਚੀ ਆਵਾਜ਼ ਦੇ ਵਿੱਚ ਮੈਕ ਦੇ ਵਿੱਚ ਰੌਲਾ ਪਾਇਆ, ਤੁਸੀਂ ਪੰਜਾਹ ਕੁਰਸੀਆਂ ਹੋਰ ਨਹੀਂ ਮੰਗਾ ਸਕਦੇ, ਤੁਸੀਂ ਐ ਨਹੀਂ ਕਰ ਸਕਦੇ, ਬੱਚੇ ਕਿੱਥੇ ਆ, ਬੱਚੇ ਕਿਉਂ ਨਹੀਂ ਆਏ, ਟੀਚਰਾਂ ਕਿੱਥੇ ਆ, ਕਿੱਥੇ ਨਹੀਂ ਆਈਆਂ। ਚਲੋ ਜੇ ਕੋਈ ਗਲਤੀ ਹੋਈ ਹੁੰਦੀ ਆ, ਬੰਦਾ ਕੰਨ ਦੇ ਵਿੱਚ ਵੀ ਦੱਸ ਸਕਦਾ ਵਾ ਕਰਾ, ਕਿਉਂਕਿ ਬੱਚੇ ਵੀ ਉੱਥੇ ਬੈਠੇ ਆ ਤੇ ਉਹਨਾਂ ਦੇ ਗੁਰੂ ਵੀ ਉੱਥੇ ਬੈਠੇ ਆ। ਸਿੱਖਣ ਵਾਲੇ ਬੱਚਿਆਂ ਦੇ ਵਿੱਚ ਕੀ ਜਾਂਦਾ ਹੋਊਗਾ ਮੈਸੇਜ ਵੀ ਸਾਡੇ ਲੀਡਰ ਇਦਾਂ ਦੇ ਆ? ਯਾਨੀ ਸਾਡੇ ਜਿਹੜੇ ਲੀਡਰ ਹੈਗੇ ਆ, ਉਹ ਚਾਹੁੰਦੇ ਨੇ ਵੀ ਇਕੱਠ ਬਣਿਆ ਬਣਾਇਆ ਮਿਲ ਜਾਵੇ। ਹੁਣ ਟੀਚਰ ਜਿਹੜੇ ਹੈਗੇ ਉਹ ਇਕੱਠ ਕਰਨ, ਲੋਕਾਂ ਵਿੱਚ ਅਨਾਉਂਸਮੈਂਟ ਕਰਨ ਵੀ ਆਓ ਜੀ, ਐਮਐਲਏ ਸਾਹਿਬ ਆ ਰਹੇ ਨੇ ਕਰਾ। ਇਕੱਠ ਉੱਥੇ ਹੋਇਆ ਨਹੀਂ ਕਰਾ ਤੇ ਭੜਕ ਗਏ ਕਰਾ। ਮੈਨੂੰ ਤਾਂ ਲੱਗਦਾ ਵਾ ਵੀ ਜਿਹੜੇ ਆਸ਼ੂ ਜੀ ਮੰਤਰੀ ਨੇ ਲੁਧਿਆਣੇ ਵਾਲੇ, ਉਹਨਾਂ ਦੀ ਰੂਹ ਇਹਦੇ ਵਿੱਚ ਆ ਗਈ ਆਤਮਾ, ਕਿਉਂਕਿ ਉਹਨਾਂ ਦਾ ਵੀ ਆਹੀ ਹਾਲ ਸੀਗਾ, ਤੁਸੀਂ ਦੇਖਿਆ ਸੀਗਾ ਪਹਿਲਾਂ ਵੀ। ਤੇ ਸਰਕਾਰੀ ਮੁਲਾਜ਼ਮਾਂ ਨੂੰ ਔਖੇ ਸੌਖੇ ਬੋਲਣਾ ਇਹਨਾਂ ਦਾ ਧੰਦਾ ਬਣ ਚੁੱਕਿਆ ਵਾ। ਇਹਨੂੰ ਹੰਕਾਰ ਕਹਿੰਦੇ ਆ, ਹੰਕਾਰ। ਚੇਤਨ ਜੋੜਮਾਜਰਾ ਵਿੱਚ ਹਿੰਮਤ ਨਹੀਂ ਹੋਣੀ ਕਰਾ ਕਿ ਪ੍ਰਾਈਵੇਟ ਸਕੂਲਾਂ ਨੂੰ ਦਬਕਾ ਮਾਰੇ, ਉਹਨਾਂ ਦੇ ਮਾਲਕਾਂ ਨੂੰ ਦਬਕਾ ਮਾਰੇ। ਇੰਨੀ ਪ੍ਰਾਈਵੇਟ ਸਕੂਲਾਂ ਨੇ ਲੁੱਟ ਮਚਾਈ ਹੋਈ ਆ। ਕਾਪੀਆਂ ਸਰੇਆਮ ਲਾਈਵ ਹੋ ਹੋ ਕੇ ਪੱਤਰਕਾਰ ਦੱਸ ਰਹੇ ਨੇ ਕਰਾ ਵੀ ਆਹ ਕਾਪੀ ਛੇ ਸੌ ਕੁਛ ਰੁਪਏ ਦੀ, ਇੱਕ ਸੌ ਚੌਵੀ ਪੇਜਾਂ ਦੀ, ਆਹ ਇੰਨੇ ਦੀ, ਆਹ ਇੰਨੇ ਦੀ। ਆਹ ਸਰਕਾਰ ਆਈ ਸੀਗੀ, ਕਹਿੰਦੀ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਵਾਂਗੇ, ਪਰ ਰੇਟ ਦੁੱਗਣੇ ਤਿੱਗਣੇ ਕਰਤੇ ਇਹਨਾਂ ਨੇ ਕਰਾ ਇਹਨਾਂ ਨੇ ਕਰਾ। ਉੱਥੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਦਬਕਾ ਮਾਰਨ ਦੀ, ਬੋਲਣ ਦੀ ਹਿੰਮਤ ਨਹੀਂ ਪੈਂਦੀ ਕਰਾ, ਕਿਉਂਕਿ ਆ ਲੋਕ ਕਾਣੇ ਨੇ ਕਰਾ। ਇੱਥੇ ਜਿਹੜੇ ਕਹਿੰਦੇ ਟੂਰ ਤੇ ਭੇਜਤੇ ਜੀ ਅਸੀਂ ਅਧਿਆਪਕ। ਮੈਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਧਿਆਪਕਾਂ ਨੂੰ ਸਿੰਗਾਪੁਰ ਨਾ ਭੇਜੋ, ਪਹਿਲੇ ਆਪਦੇ ਐਮਐਲਏ ਨੂੰ ਭੇਜੋ, ਟ੍ਰੇਨਿੰਗ ਦਵਾਓ ਵੀ ਐਮਐਲਏ ਹੁੰਦਾ ਕੀ ਆ। ਫੇਰ ਕਹਿ ਦਿੰਦੇ ਆ ਟੀਟੂ ਬਾਣੀਆ ਬੋਲਦਾ ਵਾ ਕਰਾ, ਰੋਜ਼ ਬੋਲਣਾ ਪੈ ਗਿਆ ਮੈਨੂੰ ਕਰਾ। ਲੋਕਾਂ ਦੇ ਮੁੱਦੇ ਤਾਂ ਚੱਕਦੇ ਨਹੀਂ ਆਹ, ਉੱਤੋਂ ਸਰਕਾਰੀ ਅਫਸਰਾਂ ਦੇ ਭੜਕਦੇ ਆਹ। ਕੋਈ ਗਲਤੀ ਹੋਈ ਹੋਵੇ, ਕੋਈ ਡਿਸਿਪਲਿਨ ਖਰਾਬ ਹੋਇਆ ਹੋਵੇ, ਸਕੂਲ ਦੇ ਵਿੱਚ ਕੋਈ ਗਲਤ ਕੰਮ ਚੱਲਦਾ ਹੋਵੇ, ਫਿਰ ਤਾਂ ਆਪਾਂ ਆਖੀਏ ਵੀ ਵੀ ਆਹ ਕੀ ਕੀਤਾ ਤੁਸੀਂ ਕਿਰਾ। ਮੈਂ ਕਿਹਾ ਦਿੱਲੀ ਦੇ ਹਾਰੇ ਹੋਏ ਆਏ ਆ ਇੱਥੇ, ਸਮਝ ਤੋਂ ਬਾਹਰ ਹੋਈ ਹੈ ਗੱਡੀ। ਬਾਬਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟੀਟੂ ਬਾਣੀਆ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਵੇਂ ਕਿ ਜਾਣਦੇ ਆ, ਚੇਤਨ ਜੋੜਮਾਜਰਾ ਜੀ ਐਮਐਲਏ, ਉਹ ਸਕੂਲ ਵਿੱਚ ਗਏ ਸੀਗੇ। ਉਹਨਾਂ ਨੇ ਬੱਚਿਆਂ ਸਾਹਮਣੇ ਗੁਰੂਆਂ ਦੀ ਇਨਸਲਟ ਕੀਤੀ, ਉੱਚੀ ਆਵਾਜ਼ ਦੇ ਵਿੱਚ ਮਾਈਕ ਦੇ ਵਿੱਚ ਰੌਲਾ ਪਾਇਆ, ਤੁਸੀਂ ਪੰਜਾਹ ਕੁਰਸੀਆਂ ਹੋਰ ਨਹੀਂ ਮੰਗਾ ਸਕਦੇ, ਤੁਸੀਂ ਐ ਨਹੀਂ ਕਰ ਸਕਦੇ, ਬੱਚੇ ਕਿੱਥੇ ਆ, ਬੱਚੇ ਕਿਉਂ ਨਹੀਂ ਆਏ, ਟੀਚਰਾਂ ਕਿੱਥੇ ਆ, ਕਿੱਥੇ ਨਹੀਂ ਆਈਆਂ। ਚਲੋ ਜੇ ਕੋਈ ਗਲਤੀ ਹੋਈ ਹੁੰਦੀ ਆ, ਬੰਦਾ ਕੰਨ ਦੇ ਵਿੱਚ ਵੀ ਦੱਸ ਸਕਦਾ ਵਾ, ਕਿਉਂਕਿ ਬੱਚੇ ਵੀ ਉੱਥੇ ਬੈਠੇ ਆ ਤੇ ਉਹਨਾਂ ਦੇ ਗੁਰੂ ਵੀ ਉੱਥੇ ਬੈਠੇ ਆ। ਸਿੱਖਣ ਵਾਲੇ ਬੱਚਿਆਂ ਦੇ ਵਿੱਚ ਕੀ ਜਾਂਦਾ ਹੋਊਗਾ ਮੈਸੇਜ ਵੀ ਸਾਡੇ ਲੀਡਰ ਇਦਾਂ ਦੇ ਆ? ਯਾਨੀ ਸਾਡੇ ਜਿਹੜੇ ਲੀਡਰ ਹੈਗੇ, ਉਹ ਚਾਹੁੰਦੇ ਨੇ ਵੀ ਇਕੱਠ ਬਣਿਆ ਬਣਾਇਆ ਮਿਲ ਜਾਵੇ। ਹੁਣ ਟੀਚਰ ਜਿਹੜੇ ਹੈਗੇ, ਉਹ ਇਕੱਠ ਕਰਨ, ਲੋਕਾਂ ਵਿੱਚ ਅਨਾਉਂਸਮੈਂਟ ਕਰਨ ਵੀ ਆਓ ਜੀ, ਐਮਐਲਏ ਸਾਹਿਬ ਆ ਰਹੇ ਨੇ ਕਰਾ। ਇਕੱਠ ਉੱਥੇ ਹੋਇਆ ਨਹੀਂ ਕਰਾ ਤੇ ਭੜਕ ਗਏ ਕਰਾ। ਮੈਨੂੰ ਤਾਂ ਲੱਗਦਾ ਵਾ ਵੀ ਜਿਹੜੇ ਆਸ਼ੂ ਜੀ ਮੰਤਰੀ ਨੇ ਲੁਧਿਆਣੇ ਵਾਲੇ, ਉਹਨਾਂ ਦੀ ਰੂਹ ਇਹਦੇ ਵਿੱਚ ਆ ਗਈ ਆਤਮਾ, ਕਿਉਂਕਿ ਉਹਨਾਂ ਦਾ ਵੀ ਆਹੀ ਹਾਲ ਸੀਗਾ, ਤੁਸੀਂ ਦੇਖਿਆ ਸੀਗਾ ਪਹਿਲਾਂ ਵੀ। ਤੇ ਸਰਕਾਰੀ ਮੁਲਾਜ਼ਮਾਂ ਨੂੰ ਔਖੇ ਸੌਖੇ ਬੋਲਣਾ ਇਹਨਾਂ ਦਾ ਧੰਦਾ ਬਣ ਚੁੱਕਿਆ ਵਾ। ਇਹਨੂੰ ਹੰਕਾਰ ਕਹਿੰਦੇ ਆ, ਹੰਕਾਰ। ਚੇਤਨ ਜੋੜਾਮਾਜਰਾ ਵਿੱਚ ਹਿੰਮਤ ਨਹੀਂ ਹੋਣੀ ਗਿਰਾ ਕਿ ਪ੍ਰਾਈਵੇਟ ਸਕੂਲਾਂ ਨੂੰ ਦਬਕਾ ਮਾਰੇ, ਉਹਨਾਂ ਦੇ ਮਾਲਕਾਂ ਨੂੰ ਦਬਕਾ ਮਾਰੇ। ਇੰਨੀ ਪ੍ਰਾਈਵੇਟ ਸਕੂਲਾਂ ਨੇ ਲੁੱਟ ਮਚਾਈ ਹੋਈ ਆ। ਕਾਪੀਆਂ ਸਰੇਆਮ ਲਾਈਵ ਹੋ ਹੋ ਕੇ ਪੱਤਰਕਾਰ ਦੱਸ ਰਹੇ ਨੇ ਕਰਾ ਵੀ ਆਹ ਕਾਪੀ ਛੇ ਸੌ ਕੁਛ ਰੁਪਏ ਦੀ, ਇੱਕ ਸੌ ਚੌਵੀ ਪੇਜਾਂ ਦੀ, ਆਹ ਇੰਨੇ ਦੀ, ਆਹ ਇੰਨੇ ਦੀ। ਆਹ ਸਰਕਾਰ ਆਈ ਸੀਗੀ, ਕਹਿੰਦੀ ਅਸੀਂ ਪ੍ਰਾਈਵੇਟ ਸਕੂਲਾਂ ਨੂੰ ਨੱਥ ਪਾਵਾਂਗੇ, ਪਰ ਰੇਟ ਦੁੱਗਣੇ ਤਿੱਗਣੇ ਕਰਤੇ ਇਹਨਾਂ ਨੇ ਕਰਾ ਇਹਨਾਂ ਨੇ ਕਰਾ। ਉੱਥੇ ਇਹਨਾਂ ਦੀ ਹਿੰਮਤ ਨਹੀਂ ਪੈਂਦੀ ਦਬਕਾ ਮਾਰਨ ਦੀ, ਬੋਲਣ ਦੀ ਹਿੰਮਤ ਨਹੀਂ ਪੈਂਦੀ ਕਰਾ, ਕਿਉਂਕਿ ਆ ਲੋਕ ਕਾਣੇ ਨੇ ਕਰਾ। ਇੱਥੇ ਜਿਹੜੇ ਕਹਿੰਦੇ ਟੂਰ ਤੇ ਭੇਜਤੇ ਜੀ ਅਸੀਂ ਅਧਿਆਪਕ। ਮੈਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਅਧਿਆਪਕਾਂ ਨੂੰ ਸਿੰਗਾਪੁਰ ਨਾ ਭੇਜੋ, ਪਹਿਲੇ ਆਪਦੇ ਐਮਐਲਏ ਨੂੰ ਭੇਜੋ, ਟ੍ਰੇਨਿੰਗ ਦਵਾਓ ਵੀ ਐਮਐਲਏ ਹੁੰਦਾ ਕੀ ਆ। ਫੇਰ ਕਹਿੰਦੇ ਆ ਟੀਟੂ ਬਾਣੀਆ ਬੋਲਦਾ ਮਗਰ, ਰੋਜ਼ ਬੋਲਣਾ ਪੈ ਗਿਆ ਮੈਨੂੰ ਕਰਾ। ਲੋਕਾਂ ਦੇ ਮੁੱਦੇ ਤਾਂ ਚੱਕਦੇ ਨਹੀਂ ਆਹ, ਉੱਤੋਂ ਸਰਕਾਰੀ ਅਫਸਰਾਂ ਦੇ ਭੜਕਦੇ ਆਹ। ਕੋਈ ਗਲਤੀ ਹੋਈ ਹੋਵੇ, ਕੋਈ ਡਿਸਿਪਲਿਨ ਖਰਾਬ ਹੋਇਆ ਹੋਵੇ, ਸਕੂਲ ਦੇ ਵਿੱਚ ਕੋਈ ਗਲਤ ਕੰਮ ਚੱਲਦਾ ਹੋਵੇ, ਫਿਰ ਤਾਂ ਆਪਾਂ ਆਖੀਏ ਵੀ ਵੀ ਆਹ ਕੀ ਕੀਤਾ ਤੁਸੀਂ ਕਿਰਾ। ਮੈਂ ਕਿਹਾ ਦਿੱਲੀ ਦੇ ਹਾਰੇ ਹੋਏ ਆਏ ਆ ਇੱਥੇ, ਸਮਝ ਤੋਂ ਬਾਹਰ ਹੋਈ ਹੈ ਗੱਡੀ। ਬਾਬਾ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।